ਕੋਈ ਐਡਾ ਖਤਰੇ ਵਾਲੀ ਗੱਲ ਨਹੀਂ, ਲੇਕਿਨ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਯਾਰ, ਤੁਸੀਂ ਜਾਗੋ ਯਾਰ। ਇਹਨਾਂ ਲੋਕਾਂ ਨੂੰ, ਇਹ ਲੋਕ ਕੀ ਕਰਨਗੇ ਜਿਹੜੇ ਹੈਂਡ ਟੂ ਮਾਊਥ ਦੇ ਦਿਹਾੜੀਦਾਰ ਬੰਦਾ ਆ, ਜਿਹਦੀ ਦਿਹਾੜੀ ਲੱਗਣੀ ਬੰਦ ਹੋ ਗਈ ਆ, ਉਹਦੀ ਬਾਂਹ ਕੌਣ ਫੜੂਗਾ? ਉਹਨੂੰ ਰੋਟੀ ਕੌਣ ਦਊਗਾ? ਉਹਦਾ ਇੰਤਜ਼ਾਮ ਕੀ ਕਰੂ ਅੱਗੇ ਰਹਿਣ ਦਾ? ਉਹਨਾਂ ਵਾਸਤੇ ਅਗਲੀ ਜਗ੍ਹਾ ਕਿੱਥੇ ਰੱਖੀਆਂ ਤੁਸੀਂ ਜਿੱਥੇ ਉਹਨਾਂ ਨੂੰ ਸਾਂਭ ਸੰਭਾਲ ਕਰਨੀ ਹੈ? ਉਹਦੇ ਵਾਸਤੇ ਸ਼ਰਮ ਦੀ ਗੱਲ ਹੈ ਪ੍ਰਸ਼ਾਸਨ ਵਾਸਤੇ। ਪ੍ਰਸ਼ਾਸਨ ਨੂੰ ਬਾਹਰ ਨਿਕਲਣਾ ਚਾਹੀਦਾ, ਪ੍ਰਸ਼ਾਸਨ ਨੂੰ ਸੜਕਾਂ 'ਤੇ ਆਉਣਾ ਚਾਹੀਦਾ, ਲੋਕਾਂ ਨੂੰ ਸਮਝਾਉਣ ਵਾਸਤੇ ਵੀ, ਲੋਕਾਂ ਨੂੰ ਦੱਸਣ ਵਾਸਤੇ ਵੀ, ਲੋਕਾਂ ਨੂੰ ਕਹਿਣ ਵਾਸਤੇ ਕਿ ਤੁਸੀਂ ਸਾਰੇ ਜਾਣੇ ਅੰਦਰ ਆਰਾਮ ਨਾਲ ਪਰਮਾਤਮਾ ਦਾ ਨਾਮ ਲੈ ਕੇ ਅੰਦਰ ਬੈਠੋ, ਬਾਹਰ ਨਾ ਨਿਕਲੋ, ਲਾਈਟ ਨਾ ਜਗਾਓ। ਇਹ ਜਿਹੜੀਆਂ ਤੁਹਾਨੂੰ ਜੋ ਵੀ ਸਰਕਾਰ ਵੱਲੋਂ ਹਦਾਇਤਾਂ ਨੇ ਉਹਦਾ ਪਾਲਣਾ ਕਰੋ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਸੁਸ਼ੀਲ ਦੇਵਗਨ ਜੀ ਨੇ ਬੜੇ ਕਰੜੀ ਜਿਹੜਾ ਜਵਾਬ ਮੰਗਿਆ ਵਾ, ਖਾਸ ਕੇ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਇਹਨਾਂ ਪਿੰਡਾਂ ਵਿੱਚ ਆ ਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਵੀ ਕਿਸੇ ਕਿਸਮ ਦੀ ਜਿਹੜੀ ਆ ਰਾਤ ਖਾਸ ਕਰਕੇ ਜਿਹੜੀ ਇਹਨਾਂ ਲੋਕਾਂ ਨਾਲ ਸੰਪਰਕ ਕਰਨਾ ਚਾਹੀਦਾ, ਕਿਉਂਕਿ ਜਿੱਥੇ ਬੰਬ ਡਿੱਗਾ ਜਾਂ ਬੰਬ ਨੁਮਾ ਜਿਹੜੀ ਚੀਜ਼ ਡਿੱਗੀ ਆ, ਉੱਥੇ ਆ ਕੇ ਕੋਈ ਪ੍ਰਸ਼ਾਸਨ ਅਧਿਕਾਰੀ, ਵੱਡੇ ਅਧਿਕਾਰੀ ਆਉਣਾ ਚਾਹੀਦਾ ਵਾ। ਅਤੇ ਉਹਨਾਂ ਕਿਹਾ ਵੀ ਪਿੰਡ ਵਾਸੀਆਂ ਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਹੁਣ ਦੇਖਣਾ ਹੋਵੇਗਾ ਵੀ ਕਦੋਂ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਆਉਂਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ। ਵਡਾਲਾ ਭਿੱਟੇਵਿੰਡ ਪਹੁੰਚੇ ਹਾਂ, ਜਿੱਥੇ ਕਿ ਸਵੇਰੇ 5:30 ਵਜੇ ਜਿਹੜਾ ਕਿ ਵਿਸਫੋਟ ਹੁੰਦਾ ਵਾ, ਡਰੋਨ ਦੇ ਨਾਲ ਹਮਲਾ ਹੁੰਦਾ, ਤੇ ਪਿੰਡ ਵਾਸੀ ਵੀ ਸਾਡੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਮਾਹੌਲ ਸੀ। ਫੌਜੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਹਮਲਾ ਹੋਇਆ ਸੀ ਸਵੇਰੇ ਕਿੰਨੇ ਵਜੇ, ਕਿਸ ਤਰ੍ਹਾਂ ਪਤਾ ਲੱਗਾ? ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਹਿੰਦੇ ਰਾਤ ਵੀ ਇਸ ਤਰ੍ਹਾਂ ਦੇ ਹਮਲੇ ਹੁੰਦੇ ਰਹੇ ਨੇ।
ਇਹ ਜੀ ਰਾਤ ਸਾਰੀ ਰਾਤ ਆਰਮੀ ਤੇ ਗੋਲੀ ਛਿੱਕਾ ਚੱਲਦਾ ਰਿਹਾ ਤੇ 5:30 ਵਜੇ ਇਹ ਡਰੋਨ ਜਿਹੜਾ ਆਰਮੀ ਕੈਂਟ ਤੇ ਆਇਆ। ਉਧਰੋਂ ਮੁੜ ਕੇ ਇੱਧਰ ਜਾਣ ਕੇ ਇੱਧਰ ਆਏ ਆ, ਇੱਧਰੋਂ ਫਾਇਰਿੰਗ ਹੋਈ ਆ। ਫਾਇਰਿੰਗ ਹੋ ਕੇ ਜਦੋਂ ਇਹਦੇ ਡਰੋਨ ਦੇ ਕੁਛ ਨੁਕਸਾਨ ਹੋਇਆ, ਫਿਰ ਇਹ ਘੁੰਮ ਕੇ ਉੱਤੋਂ ਦੀ ਆਣ ਕੇ ਇਹ ਪਿੰਡ ਦੇ ਵਿੱਚ ਆਣ ਕੇ ਡਿੱਗਾ। ਚਲੋ ਇਹ ਮਹਾਰਾਜ ਦੀ ਕਿਰਪਾ ਵੀ ਕੋਈ ਨੁਕਸਾਨ ਨਹੀਂ ਹੋਇਆ ਤੇ ਬਾਕੀ ਇਹ ਵੀ ਅਜੇ ਪਿਆ ਉੱਥੇ ਸਮਾਨ, ਉਹ ਆਰਮੀ ਆਊਗੀ, ਉਹ ਚੁੱਕ ਕੇ ਖੜੂਗੀ।
ਮੈਨੂੰ ਦੱਸੋ ਵੀ ਰਾਤ ਦੀ ਗੱਲ ਕਰੀਏ, ਰਾਤ ਕਹਿੰਦੇ 9 ਵਜੇ ਜਦੋਂ ਲੋਕਾਂ ਨੇ ਖਾਣਾ ਖੁਣਾ ਖਾਧਾ ਵਾ, ਰਾਤ ਬੱਤੀ ਬੰਦ ਹੋ ਗਈ ਆ, ਉਸ ਤੋਂ ਬਾਅਦ ਵੀ ਕੋਈ ਹਵਾ 'ਚ ਜਿਹੜੇ ਕੋਈ ਇਸ ਤਰ੍ਹਾਂ ਦੇ ਵਿਸਫੋਟਕ ਜਾਂ ਜਿਹੜੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਕੁਛ?
ਇਹ ਸਾਰੀ ਰਾਤ ਚੱਲਦਾ ਰਿਹਾ ਜੀ। ਜਿਉਂ ਸਵੇਰੇ ਰਾਤ ਜਦੋਂ ਬਲੈਕ ਆਊਟ ਹੋਈ ਆ, ਉਹ ਤੋਂ ਬਾਅਦ ਜੋ 9 ਵਜੇ ਚੱਲਣ ਲੱਗਾ, ਸਾਰੀ ਰਾਤ ਰੁਕ ਰੁਕ ਕੇ ਮਤਲਬ ਇੱਧਰ ਫਾਇਰਿੰਗ ਹੁੰਦੀ ਰਹੀ ਆ। ਹੋ ਸਕਦਾ ਡਰੋਨ ਆਏ ਲੰਘਦੇ ਹੋਣ ਤੇ ਇਹ ਸਾਡੀ ਆਰਮੀ ਅੱਗੇ ਖੜੀ ਆ, ਉਹਨਾਂ ਨੇ ਨਹੀਂ ਗਾਂਹ ਜਾਣ ਦਿੱਤਾ। ਇਸੇ ਤਰ੍ਹਾਂ ਸਾਰੇ ਇਹਨਾਂ ਨੇ ਢੇਰੀ ਕਰਤੇ ਰਾਹ 'ਚ ਕਿਤੇ।
ਕਿਸ ਤਰ੍ਹਾਂ ਦੇ ਜਿਹੜਾ ਕਿ ਫੌਜ ਵੱਲੋਂ, ਸਾਡੇ ਭਾਰਤੀ ਵੱਲੋਂ ਜਿਹੜਾ 400 ਜਿਹੜਾ ਲੈਂਦਾ ਗਿਆ ਵਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜੀਆਂ ਬਾਰ-ਬਾਰ ਪਾਕਿਸਤਾਨ ਉਧਰੋਂ ਹਮਲੇ ਭੇਜਦਾ, ਡਰੋਨ ਭੇਜਦਾ, ਪਰ ਇਧਰੋਂ ਜਿਹੜੀਆਂ ਨੂੰ ਨਸ਼ਟ ਕਰ ਦਿੱਤਾ ਜਾਂਦਾ, ਇਹਨੂੰ ਖਤਮ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਨਹੀਂ, ਸਾਡੀ ਇੰਡੀਆ ਦੀ ਤਕਨੀਕ ਬਹੁਤ ਜ਼ਿਆਦਾ ਹੈ ਜੀ। ਇਹ ਪਾਕਿਸਤਾਨ ਤੇ ਸਾਡੀ ਇੰਡੀਆ ਦੇ ਮੁਕਾਬਲੇ ਕੁਛ ਵੀ ਨਹੀਂ ਹੈਗਾ। ਇਹ ਤੇ ਐਵੇਂ ਕੁਝ ਹੀ ਹਰਕਤਾਂ ਕਰਦਾ, ਕਿਸੇ ਕਿਸੇ ਨਿਆਣਿਆਂ ਘਰ, ਕਿਸੇ ਦੇ ਘਰ, ਗਰੀਬ ਦੇ ਘਰ ਬੰਬ ਸੁੱਟਤਾ। ਇਹ ਕੋਈ ਲੜਾਈ ਥੋੜਾ? ਲੜਾਈ ਲੜਨੀ ਸਾਹਮਣੇ ਲੜੋ, ਇਹ ਲੜਾਈ ਥੋੜਾ। ਇਹ ਤੇ ਇੱਕ ਕਿਸੇ ਦੇ ਘਰ, ਗਰੀਬ ਦੇ ਘਰ ਬੰਬ ਸੁੱਟਦਾ, ਕਿਸੇ ਘਰ ਡਰੋਨ ਸੁੱਟਤਾ, ਇਹ ਲੜਾਈ ਨਹੀਂ ਗੀ, ਇਹ ਇੱਕ ਸ਼ਰਾਰਤਾਂ ਨੇ। ਜੇ ਤੁਹਾਂ ਲੜਾਈ ਲੜਨੀ ਆ, ਸਾਡੇ ਖਲੋਤੇ ਆ ਬਾਰਡਰ ਤੇ, ਆਓ ਸਾਹਮਣੇ, ਫਿਰ ਵੇਖ ਲੈਂਦੇ ਆ ਕਿ ਕਿੱਡੇ ਕੁ ਤੁਹਾਡੀ ਜਾਨ ਹੈ ਤੁਹਾਡੇ 'ਚ।
ਪਰ ਇੱਕ ਬੰਨੇ ਪਾਕਿਸਤਾਨ ਕਹਿੰਦਾ ਵੀ ਲੜਾਈ ਦਾ ਹੱਲ ਨਹੀਂ ਹੈ, ਲੜਾਈ ਬੰਦ ਹੋਣੀ ਚਾਹੀਦੀ ਹੈ, ਅਸੀਂ ਬੈਠ ਕੇ ਟੇਬਲ ਤੇ ਗੱਲ ਕਰਨਾ ਚਾਹੁੰਦੇ ਹਾਂ। ਦੂਸਰੇ ਬੰਨੇ ਬਾਰ-ਬਾਰ ਹਮਲੇ ਕਿਉਂ ਕੀਤਾ ਜਾ ਰਿਹਾ, ਪੰਜਾਬ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਵਾ ਤੇ ਬਾਰ-ਬਾਰ ਰਿਹਾਇਸ਼ੀ ਇਲਾਕੇ 'ਚ ਹਮਲਾ ਕੀਤਾ ਜਾ ਰਿਹਾ?
ਵੇਖੋ ਜੀ, ਅਸੀਂ ਵੀ ਚਾਹੁੰਦੇ ਹਾਂ, ਲੜਾਈ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸ਼ਾਂਤੀ ਨਾਲ ਬਹਿ ਕੇ, ਉਹ ਵੀ ਸਾਡੇ ਉੱਧਰ ਪੰਜਾਬੀ, ਇਹ ਵੀ ਪੰਜਾਬੀ ਨੇ। ਅਸੀਂ ਲੜਾਈ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਬਹਿ ਕੇ ਟੇਬਲ ਤੇ ਹੱਲ ਹੋਵੇ। ਪਰ ਇਹ ਤੇ ਆਖਰੀ ਹਥਿਆਰ ਲੜਾਈ।
ਵੀ ਇਹ ਕੋਈ ਲੜਾਈ ਚੰਗੀ ਚੀਜ਼ ਨਹੀਂ। ਇਹ ਤੇ ਫਿਰ ਅੱਤ ਖੁਦਾ ਦਾ ਵੈਰ ਹੁੰਦਾ, ਜਦੋਂ ਫਿਰ ਜ਼ਿਆਦਾ ਲੜਾਈ ਦਾ, ਫਿਰ ਜਦੋਂ ਮੂਡ ਹੀ ਬਣਾਉਣਾ ਲੜਨ ਦਾ, ਫਿਰ ਸਾਨੂੰ ਵੀ ਲੜਨਾ ਪੈਣਾ, ਨਹੀਂ ਤੇ ਅਸੀਂ ਲੜਾਈ ਨਹੀਂ ਚਾਹੁੰਦੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀ ਕਹਿੰਦੇ ਅਸੀਂ ਲੜਾਈ ਨਹੀਂ ਚਾਹੁੰਦੇ, ਪਰ ਪਾਕਿਸਤਾਨ ਦੇ ਜਿਸ ਤਰ੍ਹਾਂ ਮਨਸੂਬੇ ਨੇ, ਬਾਰ-ਬਾਰ ਹਮਲਾ ਕਰ ਰਿਹਾ, ਬਾਰ-ਬਾਰ ਕਦੀ ਰਾਤ ਨੂੰ ਹਮਲੇ ਕੀਤੇ ਜਾਂਦੇ, ਸਾਰੀ ਰਾਤ ਵਿਸਫੋਟਕ ਹਮਲੇ ਹੁੰਦੇ ਨੇ, ਦਿਨੇ ਹਮਲੇ ਹੁੰਦੇ ਨੇ ਅਤੇ ਉਹਨਾਂ ਕਿਹਾ ਵੀ ਅਸੀਂ ਜੰਗ ਨਹੀਂ ਚਾਹੁੰਦੇ, ਖਾਸ ਕਰਕੇ ਪੰਜਾਬ ਵਾਲੇ ਭਾਰਤ ਵਾਸੀ, ਪਰ ਪਾਕਿਸਤਾਨ ਜਿਹੜਾ ਇਸ ਚੀਜ਼ ਤੋਂ ਨਹੀਂ ਹਟ ਰਿਹਾ। ਵੀਰ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ, ਤੁਸੀਂ ਜ਼ਰੂਰ ਦੱਸ ਦਿਓ, ਸਵੇਰ ਦਾ ਸਮਾਂ ਸੀ ਜਾਂ ਪਹਿਲਾਂ ਰਾਤ ਦੇ ਕੀ ਹਾਲਾਤ ਸੀ? ਰਾਤੀ ਜਦੋਂ ਬਲੈਕਆਊਟ ਹੋਇਆ ਕਿਸ ਤਰ੍ਹਾਂ ਦਾ ਮਾਹੌਲ ਸੀ? ਪਿੰਡ ਵਾਸੀਆਂ ਦੀ ਗੱਲ ਕਰੀਏ, ਦਹਿਸ਼ਤ ਦਾ ਕਿੰਨਾ ਕੁ ਮਾਹੌਲ ਪਾਇਆ ਗਿਆ?
ਭਾਜੀ, ਰਾਤੀ ਮੇਰਾ ਘਰ ਹੈਗਾ ਵਾ ਬਿਲਕੁਲ BSF ਦੇ ਯਾਨੀ ਕਿ ਯੂਨਿਟ ਦੇ ਲਾਗੇ। ਇੱਕ ਬੰਨੇ ਫਾਇਰਿੰਗ ਰੇਂਜ ਆ, ਦੂਜੇ ਬੰਨੇ BSF ਦਾ ਇਲਾਕਾ। ਸਾਡੇ ਘਰ ਇਹ ਬਿਲਕੁਲ ਇਹਦੇ ਸੈਂਟਰ 'ਚ ਆ ਤੇ ਜਿਹੜੀ ਇਹ ਸ਼ੂਟਿੰਗ ਕਰਦੇ ਆ ਨਾ, ਇਹ ਸ਼ੂਟਿੰਗ ਬਿਲਕੁਲ ਸਾਡੇ ਘਰਾਂ ਦੇ ਨਾਲ ਕਰਦੇ ਆ। ਤੇ ਫਿਰ ਜਦੋਂ ਅਸੀਂ ਰੋਟੀ ਪਾਣੀ ਖਾ ਕੇ ਹਟੇ ਆ ਨਾ, ਤੇ ਸਾਨੂੰ ਬੱਚੇ ਆਖਣ ਡੇ, ਪਾਪਾ।